Nigehbaan news channel ਵਿੱਚ ਆਪ ਸਭ ਦਾ ਸਵਾਗਤ ਹੈ। ਇਸ ਤਰ੍ਹਾਂ ਦੀਆਂ ਖਬਰਾਂ ਸਭ ਤੋਂ ਪਹਿਲਾਂ ਪ੍ਰਾਪਤ ਕਰਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਹਾਜ਼ਰ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਨਾਲ। ਦਿੱਲੀ ਅੰਦੋਲਨ ਪਾਰਟ 2 ਹੋਵੇਗਾ ਸ਼ੁਰੂ ਜਾਂ ਨਹੀਂ, ਅੱਜ ਹੋਵੇਗਾ ਤੈਅ। ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਮੀਟਿੰਗ ਲਈ ਸੱਦਿਆ। 20 ਮਹੀਨਿਆਂ 'ਚ ਵਿਜੀਲੈਂਸ ਨੇ ਭ੍ਰਿਸ਼ਟਾਚਾਰ ਦੀਆਂ 4.61 ਲੱਖ ਸ਼ਿਕਾਇਤਾਂ ਤੇ ਨਹੀਂ ਕੀਤੀ ਕਾਰਵਾਈ, RTI ਰਾਹੀਂ ਖੁਲਾਸਾ। ਕਿਸਾਨਾਂ ਦੇ ਦਿੱਲੀ ਕੂਚ ਕਾਰਨ ਸਿੰਘੂ, ਗਾਜੀਪੁਰ ਤੇ ਟਿੱਕਰੀ ਬਾਰਡਰ ਤੇ ਸੁਰੱਖਿਆ ਸਖਤ, ਸਮੁੱਚੀ ਰਾਜਧਾਨੀ ਵਿੱਚ ਦਫਾ 144 ਲਾਗੂ। ਟਰੈਕਟਰ 'ਚ ਰਾਸ਼ਨ ਤੇ ਪਾਣੀ ਲੈ ਕੇ ਜਾ ਰਹੇ ਕਿਸਾਨ ਰੋਕਣ ਲਈ ਘੱਗਰ ਦਰਿਆ 'ਚ ਪਾਣੀ ਛੱਡਿਆ। ਗਾਇਕ ਰੇਸ਼ਮ ਸਿੰਘ ਅਨਮੋਲ ਪਹੁੰਚਿਆ ਸ਼ੰਭੂ ਬਾਰਡਰ, ਕਿਹਾ ਕਿਸਾਨਾਂ ਨਾਲ ਪੁਲਿਸ ਨੂੰ ਵੀ ਛਕਾਵਾਂਗੇ ਲੰਗਰ। ਪੰਜਾਬ AG ਦਫ਼ਤਰ ਵਿਖੇ ਨਵੀਂ ਨਿਯੁਕਤੀਆਂ ਦਾ ਮਾਮਲਾ ਮੁੜ ਪਹੁੰਚਿਆ ਹਾਈ ਕੋਰਟ। ਕਾਂਗਰਸ ਤੇ ਆਪ ਇੱਕ ਸਿੱਕੇ ਦੇ ਦੋ ਪਹਿਲੂ, ਕਿਹਾ sukhbir badal। ਪਾਕਿਸਤਾਨ ਚੋਣ 2024, ਪਾਕਿਸਤਾਨ 'ਚ ਹੁਣ ਕੀ ਹੋਵੇਗਾ ਪ੍ਰਧਾਨ ਮੰਤਰੀ ਲਈ ਇੱਕ ਨਹੀਂ ਤਿੰਨ ਚਿਹਰੇ, ਨੰਬਰਾਂ ਦੀ ਖੇਡ 'ਚ ਫਸੀ ਗੁਆਂਢੀ ਦੇਸ਼ ਦੀ ਸੱਤਾ। ਕਾਂਗਰਸੀ ਸਰਕਾਰਾਂ ਨੇ ਟਕਸਾਲੀ ਆਗੂ ਅਣਗੌਲੇ ਕੀਤੇ, ਨਵਜੋਤ ਸਿੱਧੂ। ਅੱਜ ਕਿਸਾਨਾਂ ਨਾਲ ਗੱਲਬਾਤ ਕਰਨਗੇ ਕੇਂਦਰੀ ਮੰਤਰੀ, ਦਿੱਲੀ ਕੂਚ ਲਈ ਟਰੈਕਟਰ ਟਰਾਲੀਆਂ ਦੇ ਕਾਫਲੇ ਨਿਕਲੇ। ਨਿਤਿਨ ਗਡਕਰੀ ਤੋਂ ਪੱਤਰ ਲਿਖ ਕੇ ਭਾਗੋ ਮਾਜਰਾ ਟੋਲ ਐਂਟਰੀ ਫ੍ਰੀ ਕਰਨ ਦੀ ਕੀਤੀ ਮੰਗ। ਪੰਜਾਬ ਤੇ ਹਰਿਆਣਾ ਦੀਆਂ ਹੱਦਾਂ ਸੀਲ, ਮੁਸਾਫਿਰ ਪਰੇਸ਼ਾਨ। ਸਰਕਾਰੀ ਮੁਲਾਜ਼ਮਾਂ ਨੂੰ ਛੇਤੀ ਮਿਲ ਸਕਦੀ ਹੈ ਖੁਸ਼ਖਬਰੀ। ਕੇਂਦਰ ਸਰਕਾਰ ਦੇ ਕਰਮਚਾਰੀਆਂ ਨੂੰ ਫਿਲਹਾਲ 46% ਦੀ ਦਰ ਨਾਲ ਮਹਿੰਗਾਈ ਭੱਤਾ ਮਿਲ ਰਿਹਾ ਹੈ। ਇਸ ਵਾਰ ਉਮੀਦ ਹੈ ਕਿ ਸਰਕਾਰ ਫਿਰ ਤੋਂ ਮਹਿੰਗਾਈ ਭੱਤੇ ਵਿੱਚ 4% ਵਾਧਾ ਕਰ ਸਕਦੀ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ DA ਵੱਧ ਕੇ 50% ਹੋ ਜਾਵੇਗਾ। ਬਿਕਰਮ ਮਜੀਠੀਆ ਨੂੰ SIT ਵੱਲੋਂ ਸੰਮਨ ਜਾਰੀ, 15 ਫਰਵਰੀ ਨੂੰ ਕੀਤਾ ਤਲਬ। ਕਿਸਾਨਾਂ ਦਾ ਦਿੱਲੀ ਵੱਲ ਕੂਚ, ਦਿੱਲੀ ਤੇ ਹਰਿਆਣਾ ਦੇ ਬਾਰਡਰਾਂ ਤੇ ਸਖਤ ਇੰਤਜ਼ਾਮ ਤੇ ਪੰਜਾਬ 'ਚ ਕਿਸਾਨਾਂ ਦੀ ਵੀ ਪੂਰੀ ਤਿਆਰੀ। ਭਾਨਾ ਸਿੱਧੂ ਨੂੰ ਮੋਹਾਲੀ ਅਦਾਲਤ ਨੇ ਦਿੱਤੀ ਜ਼ਮਾਨਤ। ਜਲਦ ਸ਼ੁਰੂ ਹੋਵੇਗਾ ਸ਼੍ਰੀ ਅਨੰਦਪੁਰ ਸਾਹਿਬ ਰਾਸ਼ਟਰੀ ਮਾਰਗ ਦੀ ਮੁਰੰਮਤ ਦਾ ਕੰਮ ਸ਼ੁਰੂ, ਕਿਹਾ ਹਰਜੋਤ ਬੈਂਸ। ਅਕਾਲੀ ਭਾਜਪਾ ਦੇ ਸੰਭਾਵੀ ਗੱਠਜੋੜ ਲਈ ਮੁਸ਼ਕਲਾਂ ਵਧਾ ਸਕਦੀ ਹੈ ਡੇਰਾ ਪ੍ਰੇਮੀ ਦੀ ਗ੍ਰਿਫਤਾਰੀ। ਪੰਜਾਬ 'ਚ 22 ਫਰਵਰੀ ਨੂੰ ਨਹੀਂ ਮਿਲੇਗਾ ਪੈਟਰੋਲ, ਡੀਜ਼ਲ। 15 ਲੱਖ ਦਾ ਐਸਟੀਮੇਟ, ਡਿਸਪੈਂਸਰੀ 13 ਲੱਖ 'ਚ ਤਿਆਰ, ਮੰਤਰੀ ਹਰਜੋਤ ਬੈਂਸ ਬੋਲੇ, ਇਮਾਨਦਾਰ ਸਰਕਾਰ ਦੀ ਤਾਕਤ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਮੂਹ ਸਰਕਾਰੀ ਅਧਿਕਾਰੀਆਂ ਦੇ ਕਰਮਚਾਰੀਆਂ ਦੀਆਂ ਸੂਚੀਆਂ ਆਨਲਾਈਨ ਪੋਰਟਲ 'ਚ ਅਪਡੇਟ ਕਰਨ ਦੀ ਤਿਆਰੀ।
ਸਿਹਤ ਮੰਤਰੀ ਨੇ ਸਿਵਲ ਹਸਪਤਾਲ ਦਾ ਅਚਨਚੇਤ ਕੀਤਾ ਦੌਰਾ। ਖਬਰ ਜਲੰਧਰ ਤੋਂ। ਬਠਿੰਡਾ ਦੇ ਕਈ ਹਿੱਸਿਆਂ 'ਚ ਇੰਟਰਨੈਟ ਸੇਵਾਵਾਂ ਬੰਦ। ਸੂਬਿਆਂ 'ਚੋਂ ਉਪ ਮੁੱਖ ਮੰਤਰੀ ਦਾ ਅਹੁਦਾ ਖਤਮ ਕੀਤਾ ਜਾਵੇ, PIL 'ਚ ਕੀਤੀ ਮੰਗ। ਚੰਡੀਗੜ੍ਹ ਵਿੱਚ ਸ਼ਰਾਬ ਤਸਕਰੀ ਰੋਕਣ ਲਈ ਸ਼ੁਰੂ ਕੀਤਾ ਜਾਵੇਗਾ ਟਰੈਕ ਐਂਡ ਟਰੇਸ ਸਿਸਟਮ। ਸੰਯੁਕਤ ਕਿਸਾਨ ਮੋਰਚੇ ਵੱਲੋਂ ਗ੍ਰਾਮੀਣ ਭਾਰਤ ਬੰਦ ਲਈ ਦਿਸ਼ਾ ਨਿਰਦੇਸ਼ ਜਾਰੀ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਇਸ ਵੇਲੇ ਮਾਹੌਲ ਗਰਮਾਇਆ ਹੈ। ਹਰਿਆਣਾ ਸਰਕਾਰ ਨੇ ਪੰਜਾਬ ਨਾਲ ਲੱਗਦੀਆਂ ਸਾਰੀਆਂ ਸਰਹੱਦਾਂ ਨੂੰ ਸੀਲ ਕਰ ਦਿੱਤਾ ਹੈ। ਸੜਕਾਂ ਉੱਤੇ ਕਿੱਲ ਵਿਛਾ ਦਿੱਤੇ ਹਨ, ਪੱਕੇ ਬੈਰੀਗੇਟ ਲਗਾ ਦਿੱਤੇ ਹਨ। ਇਹ ਸਭ ਦੇਖਦੇ ਹੋਏ ਅਮਰਿੰਦਰ ਸਿੰਘ raja warring ਨੇ ਕਿਹਾ, ਉਹ ਮੋਦੀ ਸਾਹਿਬ, ਇਹ ਪੰਜਾਬ, ਇਹ ਪੰਜਾਬ, ਚੀਕਾਂ ਕਢਾ ਦੇਵਾਂਗੇ ਚੀਕਾਂ। 16 ਫਰਵਰੀ ਨੂੰ ਭਾਰਤ ਬੰਦ ਕਰਨ ਦਾ ਐਲਾਨ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਧੜੇ ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ 16 ਫਰਵਰੀ ਨੂੰ ਭਾਰਤ ਬੰਦ ਦਾ ਐਲਾਨ ਕੀਤਾ ਹੈ। ਭਾਜਪਾ ਦੀ ਆਮਦਨ ਵੱਧ ਕੇ ਹੋਈ 2361 ਕਰੋੜ ਰੁਪਏ, ਕਾਂਗਰਸ ਨਾਲੋਂ 7 ਗੁਣਾ ਜ਼ਿਆਦਾ ਚੰਦਾ ਮਿਲਿਆ। ਕਾਂਗਰਸ ਇਸ ਖੁਸ਼ੀ 'ਚ ਸਾਰੇ ਦੇਸ਼ ਨਾਲ ਸ਼ਾਮਲ। ਕਤਰ ਵੱਲੋਂ ਸਾਬਕਾ ਜਲ ਸੈਨਿਕਾਂ ਨੂੰ ਰਿਹਾਈ ਕਰਨ ਤੇ ਬੋਲੇ ਜੈਰਾਮ ਰਮੇਸ਼। ਖਬਰ ਚੰਡੀਗੜ੍ਹ ਤੋਂ। ਆਪ ਸਰਕਾਰ ਨੇ ਨਗਰ ਨਿਗਮ ਸਾਹਮਣੇ ਫੂਕਿਆ ਕਿਰਨ ਖੇਰ ਦਾ ਪੁਤਲਾ। ਪੰਜਾਬ ਸਰਕਾਰ ਵੱਲੋਂ 1240 ਮਿੰਨੀ ਆਂਗਣਵਾੜੀ ਕੇਂਦਰਾਂ ਨੂੰ ਮੁੱਖ ਆਂਗਣਵਾੜੀ ਕੇਂਦਰਾਂ ਵਿੱਚ ਕੀਤਾ ਅਪਗ੍ਰੇਡ, ਕਿਹਾ ਡਾਕਟਰ ਬਲਜੀਤ ਕੌਰ। ਚੋਣ ਅਫਸਰ ਅਨਿਲ ਮਸੀਹ ਨੂੰ ਲੱਗਿਆ ਵੱਡਾ ਝਟਕਾ, 1 ਮਿੰਟ 'ਚ ਗਈ ਕੁਰਸੀ। ਤਾਲੇ ਤੋੜ ਕੇ ਘਰ 'ਚੋਂ ਲਾਇਸੈਂਸੀ ਪਿਸਤੌਲ, ਕਾਰਤੂਸ, ਸੋਨੇ ਚਾਂਦੀ ਦੇ ਗਹਿਣੇ ਤੇ ਨਕਦੀ ਚੋਰੀ, ਕਈ ਮਹੀਨਿਆਂ ਦੀ ਪੜਤਾਲ ਤੋਂ ਬਾਅਦ ਮੁਕੱਦਮਾ ਦਰਜ। 31 ਮਾਰਚ ਤੱਕ ਇੰਟਰਨੈਟ ਨਾਲ ਜੁੜ ਜਾਣਗੇ ਸਾਰੇ ਸਕੂਲ। ਡਿਜੀਟਲ ਸਿੱਖਿਆ ਨੂੰ ਹੱਲਾਸ਼ੇਰੀ ਦੇਣ ਲਈ ਸਰਕਾਰੀ ਸਕੂਲਾਂ ਨੂੰ ਪੜਾਅਬੱਧ ਮੁਹੱਈਆ ਕਰਵਾਇਆ ਜਾਏਗਾ ਇੰਟਰਨੈਟ। ਖਬਰ ਖੰਨੇ ਤੋਂ। ਪਤੰਗ ਫੜਦਾ ਮੁੰਡਾ ਹਾਈ ਵੋਲਟੇਜ ਤਾਰਾਂ ਦੀ ਲਪੇਟ 'ਚ ਕਰੰਟ ਪੈਣ ਨਾਲ ਝੁਲਸਿਆ।
ਤਿੰਨ ਕੇਂਦਰੀ ਮੰਤਰੀਆਂ ਨਾਲ ਸੰਗਠਨ ਮੀਟਿੰਗ 'ਚ ਪੰਜਾਬ ਦੇ ਮੁੱਖ ਮੰਤਰੀ ਨਹੀਂ ਹੋਣਗੇ ਸ਼ਾਮਲ। ਦਿੱਲੀ 'ਚ ਧਾਰਾ 144 ਲਾਗੂ। ਖਬਰ ਮੁਕਤਸਰ ਤੋਂ। ਮੁਕਤਸਰ ਦੇ ਇੱਕ ਸ਼ਹਿਰ 'ਚ ਗੈਸ ਲੀਕ ਹੋਣ ਕਾਰਨ ਫਟਿਆ ਸਿਲੰਡਰ, ਰਸੋਈ ਦੀ ਛੱਤ ਉੱਡੀ, ਇੱਕ ਜ਼ਖਮੀ। ਇਹ ਸਨ ਅੱਜ ਦੀਆਂ ਚੋਣਵੀਆਂ ਖਬਰਾਂ। ਧੰਨਵਾਦ।